ਜੇ ਆਹ ਰਿਵਾਜ ਪੰਜਾਬ ਦੇ ਵਿੱਚੋਂ ਖਤਮ ਹੋ ਗਏ ਨਾ, ਤਾਂ ਪੰਜਾਬ ਦੇ ਵਿੱਚ ਰਹਿਣ ਦਾ ਸਵਾਦ ਹੀ ਨਹੀਂ ਆਉਣਾ ਹੈਗਾ। ਇਹਨੂੰ ਕਹਿੰਦੇ ਆ ਡਾਲਾ ਖੁਲਾਈ। ਕਿਸੇ ਨੂੰ ਦੱਸਣ ਦੀ ਤਾਂ ਬਾਹਲਾ ਲੋੜ ਨਹੀਂ ਹੈਗੀ ਮਿੱਤਰੋ। ਕੋਈ ਆਪਦੀ ਮਾਸੀ ਦੀ ਕੁੜੀ ਦਾ ਸਮਾਨ ਛੱਡਣ ਗਿਆ ਹੋਊ, ਕੋਈ ਆਪਦੀ ਭੈਣ ਦਾ, ਕੋਈ ਚਾਚੇ ਦੀ ਕੁੜੀ ਦਾ। ਇਸੇ ਤਰ੍ਹਾਂ ਅਸੀਂ ਵੀ ਗਏ ਸੀ ਮੇਰੀ ਮਾਸੀ ਦੀ ਕੁੜੀ ਦਾ ਸਮਾਨ ਛੱਡਣ। ਤੇ ਰਾਹ ਦੇ ਵਿੱਚ ਸਲਾਹਾਂ ਕੀ ਚੱਲਦੀਆਂ ਨੇ ਵੀ ਭਾਈ ਜਿਹੜੇ ਟਰਾਲੀ 'ਚ ਆਏ ਆਪਾਂ ਟਰੈਕਟਰ ਤੇ, ਉਹੀ ਪੈਸੇ ਆਪਸ ਦੇ ਵਿੱਚ ਵੰਡਾਂਗੇ। ਜਿਹੜਾ ਗੱਡੀ ਤੇ ਆਉਂਦਾਗਾ ਜੱਚ ਕੇ ਪੂਰਾ, ਉਹਨੂੰ ਆਪਾਂ 1 ਰੁਪਈਆ ਵੀ ਨਹੀਂ ਦੇਣਾ ਹੈਗਾ। ਇਹੀ ਕੁਛ ਸਾਡੇ ਨਾਲ ਹੋਇਆ। ਇੱਕ ਗੱਲ ਹੋਰ, ਰਾਹ ਦੇ ਵਿੱਚ ਸਲਾਹਾਂ ਦੇ ਵਿੱਚ ਐਂ ਕਰਦੇ ਨੇ ਵੀ 21,000 ਰੁਪਈਆ ਦੇਣਗੇ, ਤੇ ਗੱਲ ਮੁੱਕਦੀ ਆ ਜਾ ਕੇ 2100 ਤੇ। 2100 ਕੱਲੇ ਨੂੰ ਨਹੀਂ ਮਿਲਿਆ, 2100 ਤਾਂ ਸੱਤ ਅੱਠ ਜਣਿਆਂ ਨੂੰ ਮਿਲਿਆ। ਤੇ ਪੱਲੇ ਕੀ ਪਿਆ? ਬਸ ਟਰੈਕਟਰ ਤੇ ਜਿਹੜੇ ਗਾਣੇ ਸੁਣ ਲਏ ਸਿੱਧੂ ਮੂਸੇਵਾਲੇ ਦੇ। ਇੱਕ ਗੱਲ ਹੋਰ, ਟਰੈਕਟਰ ਪਿੱਛੇ ਵੀ ਲੜਾਈ ਹੁੰਦੀ ਆ, ਭਾਈ ਅੱਧੇ ਰਾਹ ਤੂੰ ਚਲਾਏਂਗਾ, ਅੱਧੇ ਰਾਹ ਮੈਂ। ਬਸ ਜਿਹੜਾ ਸਮਾਨ ਲਹਾਉਂਦਾ ਉਹਨੂੰ ਇੱਕ ਚੀਜ਼ 'ਚ ਹੀ ਫੀਲਿੰਗ ਆਉਂਦੀ ਹੈਗੀ, ਜਾਂਦੇ ਹੋਏ ਤਾਂ ਆਪ ਲੱਦਦਾ, ਪਰ ਜਦੋਂ ਉੱਥੇ ਜਾ ਕੇ ਖੜ ਜਾਂਦਾ, ਮੁੰਡੇ ਵਾਲੇ ਲਾਹੁੰਦੇ ਆਪ। ਤੇ ਕਿਹਨੂੰ ਕਿਹਨੂੰ ਇਹ ਰਿਵਾਜ ਵਧੀਆ ਲੱਗਦੇ ਹੈਗੇ, ਉਹ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਨਾਲੇ ਹੋਰ ਵੀਡੀਓ ਦੇਖਣ ਖਾਤਰ।